ਇਹਨਾਂ ਵਿੱਚ ਇਹ ਭਾਈ ਘਟਨਾ ਵਾਪਰੀ ਸੀ। ਪਰ ਕੁਛ ਕੁ ਅਸੀਂ ਵਿਚਾਰ ਮਨ ਦੇ ਵਿੱਚ ਜਿਸ ਨੂੰ ਅਸੀਂ ਪ੍ਰਮਾਤਮਾ ਕਹਿੰਦੇ ਹਾਂ, ਗੁਰਬਾਣੀ ਨੇ ਪ੍ਰਮਾਤਮਾ ਕਹਿ ਦਿੱਤਾ, ਉਹਨੂੰ ਅਸੀਂ ਧਿਆਨ 'ਚ ਬਿਠਾ ਦਿੰਦੇ ਹਾਂ, ਬੰਦਗੀ ਤੇ ਬਿਠਾ ਦਿੰਦੇ ਹਾਂ, ਭਜਨ ਤੇ ਬਿਠਾ ਦਿੰਦੇ ਹਾਂ ਕਿ ਫਲਾਣੇ ਗੁਰੂ ਨੇ ਤਪੱਸਿਆ ਕੀਤੀ, ਬੰਦਗੀ ਕੀਤੀ। ਜੇ ਬਾਣੀ ਦੇ ਵਿੱਚ ਖੋਜ ਕਰੀਏ ਤੇ ਭਾਈ ਉਹ ਤਾਂ ਖੁਦ ਨਿਰੰਕਾਰ ਹੈ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਸਾਰੀਆਂ ਪੰਕਤੀਆਂ ਆਉਂਦੀਆਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਪਰਥਾਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜੀਵਨ ਉਹਨਾਂ ਨੇ ਕਿਤੇ ਨਹੀਂ ਲਿਖਿਆ, ਗੁਰਬਾਣੀ 'ਚ ਲਿਖਣਾ ਸੀ, ਜਿਸ ਨੂੰ ਸੱਤ ਮੰਨਦੇ ਆ। ਇੱਕੋ ਇੱਕ ਗ੍ਰੰਥ ਹੈ ਸੰਤ, ਬਾਕੀ ਭਾਈ ਬਣਾਏ ਹੋਏ ਨੇ, ਇਹਨਾਂ ਦੀ ਕੋਈ ਖਾਸ ਅਹਿਮੀਅਤ ਨਹੀਂ ਹੈ ਕਿ ਵੀ ਗੁਰੂ ਗ੍ਰੰਥ ਸਾਹਿਬ ਦਾ ਮੁਕਾਬਲਾ ਕਰਨਗੇ। ਇਹ ਤਾਂ ਭਾਵੇਂ ਸਾਰੀ ਦੁਨੀਆ ਦੇ ਗ੍ਰੰਥ ਹੋਣ, ਫਿਰ ਵੀ ਮੁਕਾਬਲਾ ਨਹੀਂ ਕਰ ਸਕਦੇ। ਵੀ ਇੱਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਗਿਆਨ ਵਿੱਦਿਆ, ਧਾਰਮਿਕ ਵਿੱਦਿਆ, ਜੋ ਕੁਝ ਇਸ ਵਿੱਚ ਹੈ ਦੁਨੀਆ ਦੇ ਕਿਸੇ ਗ੍ਰੰਥ ਵਿੱਚ ਨਹੀਂ ਹੈ। ਫਿਰ ਵੀ ਅਸੀਂ ਪਤਾ ਨਹੀਂ ਕਿਉਂ ਸਾਡੇ ਮਨਾਂ ਦੇ ਵਿੱਚ ਹੈ ਕਿ ਇਸ ਗ੍ਰੰਥ ਨੂੰ ਪੜ੍ਹ ਕੇ ਦੱਸਦੀ, ਉਸ ਗ੍ਰੰਥ ਨੂੰ ਦੱਸਦੇ, ਕਦੇ ਵਿਚਾਰ ਨਹੀਂ ਕੀਤੀ। ਵਿਚਾਰ ਆਉਂਦੀ ਹੈ ਅੰਦਰ ਜਦੋਂ ਕਮਾਈ ਹੋਵੇ, ਬਗੈਰ ਕਮਾਈ ਤੇ ਨਹੀਂ, ਕਿਤਾਬਾਂ 'ਚ ਕੁਝ ਨਹੀਂ ਹੈ। ਜੋ ਕੁਛ ਹੈ ਤੇਰੀ ਕਮਾਈ ਦੇ ਵਿੱਚ ਹੈ, ਸੱਚ ਵਿੱਚ ਹੈ। ਹੁਣ ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਗੱਲ ਆਉਂਦੀ ਹੈ, ਕਹਿੰਦੇ ਉਹਨਾਂ ਨੇ ਪ੍ਰਮਾਤਮਾ ਨੂੰ ਧਿਆਉਂਦੇ ਤੱਤੀ ਤੇ ਤਵੀ ਤੇ ਬੈਠਿਆਂ ਹੋਏ ਹੈ। ਕਿਸ ਪ੍ਰਮਾਤਮਾ ਨੂੰ? ਜੋ ਖੁਦ ਪ੍ਰਮਾਤਮਾ ਹੈ, ਜਿਨ੍ਹਾਂ ਬਾਬਤ ਕਹਿ ਦਿੱਤਾ, ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹੇ ਉਭਰ, ਭਨ ਮਥੁਰਾ ਕੁਛ ਭੇਦ ਨਹੀਂ ਗੁਰੂ ਅਰਜਨ ਪਰਤੱਖ ਹਰ। ਕਿ ਉਹ ਤਾਂ ਭਾਈ ਖੁਦ ਅਕਾਲ ਪੁਰਖ ਹੈ, ਉਹ ਕਿਸ ਨੂੰ ਕੀ ਧਿਆਉਣਗੇ। ਏਦਾਂ ਹੀ ਕਰਦਿਆਂ ਕਰਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਚੱਕ ਕੇ ਭੋਰੇ 'ਚ ਬਿਠਾ ਦਿੱਤਾ। ਵੀ ਇੱਕ ਖਾਸ ਜਗ੍ਹਾ ਸੀ। ਹੁਣ ਸਾਧਾਂ ਸੰਤਾਂ ਨੇ ਭਾਈ ਇਹਨਾਂ ਨੇ ਵੀ ਆਪਣੇ ਕਾਰੋਬਾਰ ਚਲਾਉਣੇ ਸੀ, ਇਹਨਾਂ ਨੇ ਬਿਜ਼ਨਸ ਚਲਾਉਣੇ ਸੀ ਆਪਣੇ, ਕਿ ਭਾਈ ਜਿਨ੍ਹਾਂ ਨੂੰ ਸਾਸ ਗਰਾਸ ਧਿਆਉਂਦੇ ਆ ਉਸ ਮਾਲਕ ਨੂੰ। ਹੁਣ ਉਹ ਤਾਂ ਖੁਦ ਅਕਾਲ ਪੁਰਖ ਹੈ ਬਈ, ਉਹਨਾਂ ਨੇ ਕਿਸ ਨੂੰ ਕੀ ਧਿਆਉਣਾ ਸੀ। ਹਾਂ, ਉਹਨਾਂ ਦਾ ਜੀਵਨ ਐਸਾ ਜ਼ਰੂਰ ਸੀ ਕਿ ਸੰਸਾਰ 'ਚ ਬਹੁਤਾ ਉਹ ਵਿਚਰਦੇ ਨਹੀਂ ਸੀ, ਬਹੁਤੀ ਕਿਸੇ ਨਾਲ ਗੱਲਬਾਤ ਨਹੀਂ ਕਰਦੇ ਸੀ। ਮਨ ਵਿੱਚ ਬਰਾਗ ਬਰਾਗ ਰੂਪੀ ਆਪਣਾ ਮਨ ਬਣਾਇਆ ਹੋਇਆ ਸੀ, ਭਾਵ ਕਿ ਦੁਨੀਆ ਦੇ ਵਿੱਚ ਹਾਸੇ ਮਜ਼ਾਕ ਦੇ ਵਿੱਚ ਜਾਂ ਹੋਰ ਗੱਲਾਂ ਦੇ ਵਿੱਚ ਉਹਨਾਂ ਦਾ ਕੋਈ ਵੀ ਮਨ ਦੀ ਰੁਚੀ ਨਹੀਂ ਰਹਿੰਦੀ ਸੀ। ਉਹ ਉਹਨਾਂ ਦੀਆਂ ਉਹ ਜਾਣਨ ਬਈ। ਪਰ ਸਾਡੇ ਲੋਕਾਂ ਨੇ ਭੋਰਾ ਬਿਠਾ ਦਿੱਤਾ ਕਿ ਭਾਈ ਵੀ ਜੇ ਗੁਰੂ ਨੂੰ ਬਿਠਾਵਾਂਗੇ ਤਾਂ ਹੀ ਤਾਂ ਸਾਡੇ ਸੰਤਾਂ ਬਾਬਿਆਂ ਨੂੰ ਕਹਾਂਗੇ ਭੋਰੇ 'ਚ ਬੈਠੇ ਆ ਬਈ।
ਇਹ ਵੀ ਗੱਲ ਗੁਰਬਾਣੀ ਤੇ ਕਿਤੇ ਨਹੀਂ ਢੁਕਦੀ। ਪਹਿਲੇ ਗੁਰੂ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜਾਂ ਛੇਵੇਂ ਪਾਤਸ਼ਾਹ, ਪਹਿਲੇ ਪਾਤਸ਼ਾਹ, ਸਾਰੀਆਂ ਪਾਤਸ਼ਾਹਾਂ ਦੀ ਗੱਲ ਕੀਤੀ। ਉਹਨਾਂ ਨੇ ਕਿਤੇ ਨਹੀਂ ਕਿਹਾ ਕਿ ਮੈਂ ਬੰਦਗੀ ਕਰਕੇ ਆਇਆ, ਮੈਂ ਤਪੱਸਿਆ ਕਰਦਾ ਸੀ। ਹੁਣ ਦਸਵੇਂ ਪਾਤਸ਼ਾਹ ਨੂੰ ਬਿਠਾ ਦਿੱਤਾ ਹੇਮਕੁੰਟ ਦੀ ਧਰਤੀ ਦੇ ਉੱਤੇ। ਕਿਤੇ ਵਿਚਾਰ ਨਹੀਂ ਕੀਤੀ ਵੀ ਉੱਥੇ ਕੀ ਕਰਨ ਗਏ ਹੋਣੇ, ਵੀ ਉਹ ਇੱਕ ਦੇਹੀ ਸੀ। ਜਿਹੜੀਆਂ ਅਵਤਾਰ ਸੰਸਾਰ ਵਿੱਚ ਆਉਂਦੇ ਆ, ਉਹ ਅਵਤਾਰ ਪਰਮਾਤਮਾ ਆਪਣੇ ਘਰ ਤੋਂ ਭੇਜਦਾ, ਤੇ ਹੇਮਕੁੰਟ ਤਾਂ ਭਾਈ ਧਰਤੀ ਉੱਤੇ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਪਰਮੇਸ਼ਰ ਨਹੀਂ ਮੰਨਣ ਵਾਲੇ, ਅਵਤਾਰ ਨਹੀਂ ਮੰਨਣ ਵਾਲੇ ਮਹਾਮੂਰਖ ਹੈ। ਵੀ ਉਹ ਤਾਂ ਪਰਮਾਤਮਾ ਦੇ ਕੋਲੋਂ ਆਏ ਆ, ਪਰਮਾਤਮਾ ਦੇ ਨਾਲ ਜੁੜੇ ਹੋਏ ਸੀ, ਪਰਮਾਤਮਾ ਦੇ ਵਿੱਚ ਸਮਾਏ ਹੋਏ ਸੀ। ਅਵਤਾਰਾਂ ਦਾ ਆਉਣਾ ਜਦੋਂ ਸਾਨੂੰ ਇਹੀ ਸਮਝ ਨਹੀਂ ਆਉਂਦਾ, ਅਵਤਾਰ ਦਾ ਭਾਵ ਨਾਮ ਹੈ ਉਚਾਈ ਤੋਂ ਨਿਵਾਣ ਵੱਲ ਆਉਣਾ, ਕਿ ਜੋ ਆਤਮਾ ਉਚਾਈ ਭਾਵ ਪਰਮਾਤਮਾ ਤੋਂ ਉੱਚਾ ਕੋਈ ਨਹੀਂ ਹੈ। ਪਰਮਾਤਮਾ ਦੇ ਘਰ ਵਿੱਚੋਂ ਆਤਮਾ ਆਉਂਦੀ ਹੈ, ਜਿਹੜੀਆਂ ਆਤਮਾ ਆਉਂਦੀਆਂ ਉਹ ਪਰਮਾਤਮਾ ਆਪਣਾ ਰੂਪ ਜੋ ਹੁੰਦਾ, ਜੋ ਵੀ ਅਵਤਾਰ ਆਏ ਨੇ, ਵੱਡੇ ਵੱਡੇ ਅਵਤਾਰ ਆਉਂਦੇ ਇਸ ਦੁਨੀਆ ਦੇ ਵਿੱਚ, ਸੰਸਾਰ ਨੂੰ ਮਾਰਗ ਦੱਸਣ ਵਾਸਤੇ ਆਉਂਦੇ। ਗੁਰੂ ਨਾਨਕ ਸਾਹਿਬ ਆਏ ਉਸ ਘਰ ਵਿੱਚੋਂ, ਸੰਸਾਰ ਨੂੰ ਨਵੀਂ ਦਸ਼ਾ ਦਿੱਤੀ। ਇਸ ਤਰ੍ਹਾਂ ਦਸ ਪਾਤਸ਼ਾਹਾਂ ਦੇ ਰੂਪ ਆਉਂਦੇ ਰਹੇ, ਸਰੀਰ ਆਉਂਦੇ ਰਹੇ, ਪਰ ਇਹਨਾਂ ਦਾ ਕਿਸੇ ਬੰਦਗੀ ਨਾਲ ਕੋਈ ਸੰਬੰਧ ਨਹੀਂ ਹੈ ਕਿ ਬੈਠੇ ਸੀ ਫਲਾਨੀ ਜਗ੍ਹਾ ਦੇ ਉੱਤੇ ਵੀ ਉੱਥੋਂ ਉੱਠ ਕੇ ਆ ਗਏ ਵੀ। ਇਹ ਕੋਈ ਪੜ੍ਹਾਈ ਦਾ ਦਫ਼ਤਰ ਨਹੀਂ ਸੀ ਇਹ ਵੀ ਉੱਥੇ ਵੀ ਉਹ ਅਮਰੀਕਾ 'ਚ ਪੜ੍ਹਦੇ ਸੀ, ਕੈਨੇਡਾ 'ਚ ਪੜ੍ਹਦੇ ਸੀ ਤੇ ਉਹਨਾਂ ਦੀ ਪੜ੍ਹਾਈ ਦੇਖ ਕੇ ਲਿਆਂਦਾ। ਨਹੀਂ ਬਈ, ਇਹ ਜੋ ਤਪੱਸਿਆ ਵਾਲੀਆਂ ਕਹਾਣੀਆਂ ਆਉਂਦੀਆਂ ਕੇਵਲ ਤੋਂ ਕੇਵਲ ਉਸ ਜਗ੍ਹਾ ਨੂੰ ਜਿਹਦਾ ਕੋਈ ਮਹੱਤਵ ਨਹੀਂ ਹੈ, ਕਿ ਉਸ ਜਗ੍ਹਾ ਨੂੰ ਕੇਵਲ ਤੋਂ ਕੇਵਲ ਉੱਥੋਂ ਦੇ ਲੋਕਾਂ ਨੇ ਉਹਨਾਂ ਨੇ ਚੁੱਕ ਦਿੱਤਾ ਵੀ ਕਮਾਈ ਆਵੇਗੀ ਵੀ, ਖੇਲ ਤਾਂ ਕਹਾਣੀ ਤਾਂ ਮਾਇਆ ਦੀ ਹੈ ਨਾ। ਹੁਣ ਆਪਾਂ ਦੇਖਦੇ ਹਾਂ, ਇੱਥੇ ਦੇਖਦੇ ਹਾਂ ਕਿ ਕਿਤੇ ਕਹਿੰਦੇ ਆ ਛੇਵੇਂ ਪਾਤਸ਼ਾਹ ਜੀ ਆ ਗਏ, ਘੋੜਾ ਲੈ ਕੇ ਆਏ ਸੀ, ਪੌੜ ਲੱਗੇ ਹੋਏ ਨੇ। ਅਬਿਰਕ ਪਿੰਡ ਸੀ, ਕਿੰਨਾ ਰੌਲਾ ਪਿਆ ਸੀ। ਉਹਦ ਬੀਬੀ ਦਾ ਬੱਚਾ ਖੁਦ ਮੇਰੇ ਨਾਲ ਪੜ੍ਹਦਾ ਹੁੰਦਾ ਸੀ, ਧਾਰਮਿਕ ਵਿੱਦਿਆ ਸੀ ਇਕੱਠੇ ਨੇ ਪੜ੍ਹਦੇ ਹੁੰਦੇ ਸੀ। ਉਹ ਐਵੇਂ ਗੱਲ ਬਣਾਈ ਸੀ, ਹੁਣ ਉੱਥੇ ਕੁਝ ਵੀ ਨਹੀਂ ਹੈ। ਭਾਵ ਐਸੇ ਸਥਾਨ ਕਿਤੇ ਕੰਘਾ ਰੱਖਤਾ, ਕਿਤੇ ਕੰਘੀ ਰੱਖਤੀ, ਕਿਤੇ ਜੋੜਾ ਰੱਖ ਦਿੱਤਾ ਕਿ ਜਿਨ੍ਹਾਂ ਨਾਲ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਜੋੜਿਆ ਹੀ ਨਹੀਂ, ਸਾਨੂੰ ਆਪਣੇ ਜੋੜਿਆਂ ਨਾਲ ਨਹੀਂ ਜੋੜਿਆ, ਸਾਨੂੰ ਅਕਾਲ ਪੁਰਖ ਦੇ ਨਾਲ ਜੁੜਨ ਦਾ ਮਾਰਗ ਦੱਸਿਆ।
ਹੁਣ ਜੇ ਭਾਈ ਗੁਰੂ ਨਾਨਕ ਸਾਹਿਬ ਦੇ ਜੋੜੇ ਨਹੀਂ ਦੱਸਾਂਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੋੜਿਆਂ ਦਾ ਅਸੀਂ ਵਿਖਿਆਨ ਨਹੀਂ ਕਰਾਂਗੇ, ਤੇ ਅਸੀਂ ਸਾਡੇ ਸਾਧਾਂ ਦੇ ਜੋੜਿਆਂ ਨੂੰ ਕਿਵੇਂ ਪੁਜਾਵਾਂਗੇ, ਇਹਨਾਂ ਦੀ ਪੂਜਾ ਕਿਵੇਂ ਕਰਾਂਗੇ? ਕਿ ਜਿੰਨਾ ਕੁਛ ਤੁਹਾਨੂੰ ਡੋਬਿਆ ਹੋਇਆ ਕਿ ਇਹਨਾਂ ਦੀਆਂ ਕਹਾਣੀਆਂ ਨੇ, ਇਹਨਾਂ ਦੀਆਂ ਕਰਤੂਤਾਂ ਨੇ ਇਸ ਪੰਥ ਦਾ ਬੇੜਾ ਗਰਕ ਕੀਤਾ। ਜਿਵੇਂ ਬਾਰ-ਬਾਰ ਬੇਨਤੀ ਕਰੀ ਹੈ, ਧਰਮ ਨੂੰ ਧਰਮੀ ਕਹਾਉਣ ਵਾਲੇ ਹੀ ਠੱਗਾਂ ਤੋਂ ਡਰ ਹੈ, ਇਹਨਾਂ ਦੀ ਕਿਰਪਾ ਦੇ ਨਾਲ। ਦੂਸਰਾ ਤਾਂ ਭਾਈ ਕਿਸੇ ਪ੍ਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ, ਕੋਈ ਇੰਟਰਫੇਅਰ ਨਹੀਂ ਹੈ। ਕੇਵਲ ਤੋਂ ਕੇਵਲ ਭਾਈ ਉਹ ਤਾਂ ਕੇਵਲ ਤੋਂ ਕੇਵਲ ਉਹ ਬੰਦਾ ਪ੍ਰਮਾਤਮਾ ਦੇ ਦਰ ਵੱਲ ਜਾਂਦਾ, ਉਹਨੂੰ ਕੋਈ ਦਖਲਅੰਦਾਜ਼ੀ ਦਾ ਮਤਲਬ ਨਹੀਂ ਹੈ। ਜੋ ਬੋਲਤਾ ਸੁਣਦਾ, ਜੋ ਮਿਲ ਗਿਆ ਛਕਦਾ। ਪਰ ਭੇਖ ਦੇ ਵਿੱਚ ਧਰਮੀ ਕਹਾਉਣਾ, ਕਮਾਈ ਕੋਈ ਨਹੀਂ ਹੈ, ਕੇਵਲ ਤੋਂ ਕੇਵਲ ਠੱਗਾ ਠੋਰੀਆਂ ਨਾਲ ਗੁਜ਼ਾਰਾ ਕਰਨਾ। ਕਿ ਐਸੇ ਲੋਕ ਨੇ ਵੀ ਹੁਣ ਇਹ ਜਿਹੜੇ ਬਣੇ ਬੈਠੇ ਆ ਬ੍ਰਹਮ ਗਿਆਨੀ, ਜਿਵੇਂ ਕੱਲ ਵੀ ਬਚਨ ਹੋਇਆ ਸੀ, ਉਠੋ ਭਾਈ ਤੁਸੀਂ ਮਹਾਨ ਬ੍ਰਹਮ ਗਿਆਨੀ ਹੋ, ਤੁਹਾਡੇ ਸਥਾਨਾਂ ਦੇ ਉੱਤੇ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ, ਤੁਸੀਂ ਵਾਅਦੇ ਕਰਦੇ ਹੋ ਪਾਠ ਕਰਾ ਕੇ ਜਾਂ ਹੋਰ ਵਿਧੀਆਂ ਦੇ ਨਾਲ ਸੰਕਟ ਕੱਟਣ ਦਾ। ਹੁਣ ਸੰਕਟ ਕੱਟੋ ਬਈ, ਆਹ ਸੰਕਟ ਕੱਢ ਦੇਵੋ, ਆਹ ਸੰਕਟ ਕੱਢ ਦੋ ਜੋ ਸੰਕਟ ਆ ਰਿਹਾ ਹੈ ਸਾਡੇ ਪੰਜਾਬ ਦੇ ਕਿਸਾਨਾਂ ਤੇ, ਵੀ ਇਸ ਸੰਕਟ ਨੂੰ ਜੇ ਤੁਸੀਂ ਨਹੀਂ ਕੱਢ ਸਕਦੇ ਤੇ ਕੀ ਕਰ ਸਕਦੇ ਹੋ? ਇਹਦਾ ਭਾਵ ਤੁਹਾਡੇ 'ਚ ਸਮਰੱਥਾ ਨਹੀਂ ਹੈ, ਤੁਹਾਡੀ ਅਰਦਾਸ 'ਚ ਦਮ ਨਹੀਂ ਹੈ, ਤੁਸੀਂ ਕੇਵਲ ਤੋਂ ਕੇਵਲ ਇੱਕ ਠੱਗਾ ਠੋਰੀ ਦਾ ਬਿਜ਼ਨਸ ਖੋਲ੍ਹਿਆ ਹੋਇਆ ਹੈ। ਸੋ ਐਸੇ ਲੋਕ ਸੀ ਭਾਈ ਜਿਨ੍ਹਾਂ ਨੇ ਐਸਾ ਕੁਝ ਇਤਿਹਾਸ ਬਣਾ ਦਿੱਤਾ, ਸਾਡੇ ਸਾਹਮਣੇ ਪਰੋ ਦਿੱਤਾ। ਹੁਣ ਕਮਾਈ ਵਾਲੇ ਸੱਜਣ ਉਹ ਕਦੇ ਵੀ ਕੇਵਲ ਤੋਂ ਕੇਵਲ ਲਿਖੇ ਹੋਏ ਤੇ ਵਿਸ਼ਵਾਸ ਨਹੀਂ ਕਰਦੇ, ਕਮਾਈ ਕਰਦੇ ਆ ਕਿ ਇਹ ਸੱਚ ਹੈ, ਮੇਰੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨਾਲ ਕੋਈ ਮੇਲ ਮਿਲਾਪ ਹੈ। ਫਿਰ ਉਹ ਬਚਨਾਂ ਦਾ ਉਚਾਰਨ ਕਰਦੇ ਆ, ਫਿਰ ਉਹਨਾਂ ਬਚਨਾਂ ਨੂੰ ਦੁਨੀਆ ਦੇ ਵਿੱਚ ਉਪਦੇਸ਼ ਦਿੰਦੇ ਆ, ਪਸਾਰਾ ਕਰਦੇ ਆ ਭਾਈ। ਪਰ ਬਗੈਰ ਕਮਾਈ ਵਾਲੇ, ਕਿ ਜਿਨ੍ਹਾਂ ਦੀ ਆਪਣੀ ਕੋਈ ਕਮਾਈ ਨਹੀਂ, ਆਪਣਾ ਕੋਈ ਜੀਵਨ ਨਹੀਂ ਹੈ, ਪਰਮੇਸ਼ਰ ਦਾ ਨਾਮ ਜਪਣਾ, ਕਹਿ ਦੇਣਾ ਤੂੰ ਜਪਿਆ ਭਾਈ, ਜਿਵੇਂ ਸੱਜਣ ਕਹਿ ਦਿੰਦੇ ਆ। ਆ ਜਿਵੇਂ ਚੁਪਹਿਰਾ ਸਾਹਿਬ ਵਾਲਾ ਆਇਆ ਸੀ ਨਾ ਬੰਦਾ, ਕਹਿੰਦਾ ਘਰ ਦੀ ਕਿਸੇ ਸੱਜਣ ਨੇ ਮੈਨੂੰ ਕਹਿੰਦਾ ਪੁੱਛਿਆ, ਕਹਿੰਦੇ ਜੀ ਮੇਰੇ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਿਵੇਂ ਆਵੇ? ਕਹਿੰਦੇ ਜੀ ਇੱਕ ਇੱਕ ਇੱਟ ਦੇ ਉੱਤੇ ਜਾਪ ਕਰੀ, ਮੂਲ ਮੰਤਰ ਦੇ ਜਾਪ ਕਰੀਂ, ਸੀਂਵੜ ਤੇ ਕਰੀਂ, ਸਾਰੇ ਪਾਸੇ ਕਹਿ ਦਿੱਤਾ। ਫਿਰ ਇੱਕ ਸੱਜਣ ਨੇ ਕਹਿ ਦਿੱਤਾ ਵੀ ਤੂੰ ਜਿਹੜੀ ਸਲਾਹ ਦੇ ਰਿਹਾ ਹੈ ਕਿ ਤੇਰੇ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਜਾਪ ਆਉਂਦੀ ਹੈ ਕੰਧਾਂ ਚੋਂ, ਪਹਿਲਾਂ ਤੂੰ ਆਪਣਾ ਹੀ ਘਰ ਦਿਖਾ ਦੇ ਕਿ ਜੋ ਅਸੀਂ ਕਿਸੇ ਨੂੰ ਗਿਆਨ ਦਿੰਦੇ ਹਾਂ ਉਸ ਗਿਆਨ ਨੂੰ ਦੱਸਿਆ ਤਦ ਹੀ ਜਾਂਦਾ ਨਾ ਜਿਹਨੇ ਮਿੱਠਾ ਖਾਧਾ ਹੋਵੇ, ਮਿੱਠੇ ਦਾ ਸਵਾਦ ਦੱਸ ਸਕਦਾ। ਹੁਣ ਮਿੱਠਾ ਖਾਧਾ ਕੋਈ ਨਹੀਂ ਹੈ ਤੇ ਸਵਾਦ ਦੱਸਦੇ ਆ ਬੜਾ ਮਿੱਠਾ, ਬੜਾ ਮਿੱਠਾ। ਤੂੰ ਕਦੇ ਚੱਖ ਕੇ ਦੇਖਿਆ? ਜੇ ਚੱਖਿਆ ਹੋਵੇਗਾ ਫਿਰ ਪਤਾ ਲੱਗਦਾ ਕਿ ਮਿਠਾਸ ਕੀ ਹੈ। ਉਸੇ ਤਰ੍ਹਾਂ ਹੀ ਕਹਿਣਾ ਸੌਖਾ ਬਹੁਤ ਹੈ, ਨਾਮ ਸਿਮਰਨ ਦੀਆਂ ਗੱਲਾਂ, ਭਜਨ ਦੀਆਂ ਗੱਲਾਂ ਕਰਨੀ ਹੈ, ਕਹਿਣੀਆਂ ਬਹੁਤ ਸੌਖੀਆਂ ਨੇ, ਪਰ ਜਿੰਨਾ ਚਿਰ ਕਮਾਈ ਕਰਕੇ ਨਹੀਂ ਕਹਿੰਦੇ ਕੋਈ ਆਨੰਦ ਨਹੀਂ ਹੈ। ਸੁਣੀ ਸੁਣਾਈ ਗੱਲ ਕਿਉਂਕਿ ਜ਼ਿਆਦਾ ਹੁੰਦਾ ਨਾ, ਕਿਉਂਕਿ ਜਿਸ ਤਰ੍ਹਾਂ ਬੇਨਤੀ ਕੀਤੀ ਹੈ ਵੀ ਇਤਿਹਾਸ ਜੋ ਸੁਣਦੇ ਹਾਂ ਅਸੀਂ, ਹੁਣ ਜਦੋਂ ਸਭ ਨੂੰ ਪਤਾ ਵੀ ਉੱਨੀ ਸੌ ਪੰਜ ਤੱਕ ਤਾਂ ਉਸ ਹਰਿਮੰਦਰ ਸਾਹਿਬ ਦੇ ਵਿੱਚ ਕਦੇ ਮੂਰਤੀਆਂ ਦਾ ਵੀ ਉੱਥੇ ਪੂਜਾ ਹੁੰਦੀ ਸੀ, ਟੱਲ ਖੜਕਦੇ ਸੀ, ਜਦੋਂ ਮਹੰਤਾਂ ਦਾ ਉਹਦੇ ਉੱਤੇ ਰਾਜ ਸੀ। ਜਦੋਂ ਮਸੰਦਾਂ ਨੂੰ ਕੱਢਿਆ ਗਿਆ ਉਦੋਂ ਬਾਅਦ ਤਾਂ ਫਿਰ ਮਹਾਰਾਜ ਦੇ ਪ੍ਰਕਾਸ਼ ਹੋਇਆ, ਫਿਰ ਗਿਆਨ ਹੈ। ਤਦ ਤੱਕ ਤਾਂ ਬਹੁਤ ਕੁਛ ਏਰ ਫੇਰ ਹੋ ਚੁੱਕਿਆ ਸੀ ਗੁਰੂ ਇਤਿਹਾਸ ਦੇ ਨਾਲ, ਕਿ ਗੁਰੂ ਇਤਿਹਾਸ ਦੇ ਨਾਲ ਬਹੁਤ ਕੁਛ ਸ਼ੇਰ ਖੇਰ ਹੋ ਗਿਆ ਸੀ। ਪਰ ਉਸੇ ਇਤਿਹਾਸ ਦੇ ਵਿੱਚੋਂ ਦੇਖੋ ਭਾਈ, ਜੋ ਖੁਦ ਪਰਮਾਤਮਾ ਹੈ ਕਿਹਦੀ ਭਗਤੀ ਕਰੇਗਾ? ਫਿਰ ਵੀ ਅਸੀਂ ਢੰਡੋਰੇ ਪੜਦੇ ਹਾਂ, ਗੁਰੂ ਮਹਾਰਾਜ ਬੈਠੇ ਸੀ ਕਿੱਥੇ? ਹੇਮਕੁੰਡ ਸਾਹਿਬ। ਖੁਦ ਪਰਮਾਤਮਾ ਹੈ, ਘਟ ਘਟ ਦਾ ਸੁਆਮੀ ਹੈ, ਘਟ ਘਟ ਚ ਰਹਿਣ ਵਾਲਾ, ਉਹਨੂੰ ਇਕੱਠਾ ਕਰਕੇ ਇੱਕ ਜਗ੍ਹਾ ਪਹਾੜੀ ਤੇ ਸਜਾਤਾ। ਕਿਤੇ ਸੋਚਿਆ ਹੀ ਨਹੀਂ ਬਈ ਇਹ ਤਾਂ ਜਿਹੜੀਆਂ ਰੂਹਾਂ ਆਈਆਂ ਸੰਸਾਰ ਵਿੱਚ ਦਸ ਗੁਰੂ ਪਾਤਸ਼ਾਹ ਜੀ, ਕੀ ਤੁਸੀਂ ਗੁਰੂ ਸਾਹਿਬਾਨਾਂ ਨੂੰ ਪਰਮਾਤਮਾ ਨਹੀਂ ਸਮਝਦੇ? ਕੀ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਰੱਬ ਨਹੀਂ ਸਮਝਦੇ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਿਨ੍ਹਾਂ ਦੇ ਬਾਬਤ ਬਾਣੀ ਨੇ ਫਰਮਾਨ ਕਰ ਦਿੱਤਾ ਹੈ, ਭੰਨ ਮਥੁਰਾ ਕੁਛ ਭੇਦ ਨਹੀਂ ਗੁਰੂ ਅਰਜਨ ਪਰਤੱਖ ਹਰ, ਵੀ ਉਹ ਤਾਂ ਆਪ ਹਰੀ ਪਰਮਾਤਮਾ ਹੈ। ਜਦੋਂ ਉਹਦੇ ਭਗਤ ਉਹਦੇ ਵਿੱਚ ਸਮਾ ਕੇ ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨ ਜਾਣੋ ਮਾਨਸ ਦੇਹਾ, ਇੱਕ ਭਗਤੀ ਕਰਕੇ ਉਹਦੇ ਵਿੱਚ ਸਮਾ ਕੇ ਉਹਦਾ ਰੂਪ ਬਣ ਜਾਂਦਾ ਹੈ। ਇਹ ਤਾਂ ਵੀ ਫਿਰ ਉਸ ਜਦੋਂ ਸੰਸਾਰ ਵਿੱਚ ਆਏ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਏ, ਭਾਵੇਂ ਇਦੋਂ ਪਹਿਲਾਂ ਦੇ ਅਵਤਾਰਾਂ ਦਾ ਜ਼ਿਕਰ ਕਰੀਏ, ਵਿਸ਼ਨੂੰ ਦੇ ਅਵਤਾਰ ਦਸ ਅਵਤਾਰ ਆਏ ਨੇ, ਸਾਰੇ ਹੀ ਸਾਰੇ ਕੋਈ ਭਜਨ ਬੰਦਗੀ ਕਰਕੇ ਨਹੀਂ ਬਣੇ ਇੱਥੇ ਆ ਕੇ ਵੀ ਇਹਨਾਂ ਨੇ ਬਹਿ ਕੇ ਭਗਤੀ ਕੀਤੀ ਤੇ ਇਹ ਅਵਤਾਰ ਬਣ ਗਏ। ਉਹ ਤਾਂ ਆਲਰੇਡੀ ਹੀ ਅਵਤਾਰ ਦਾ ਭਾਵ ਹੈ ਪਰਮਾਤਮਾ, ਖੁਦ ਹੀ ਪਰਮਾਤਮਾ ਸੀ ਉਹ। ਉਸ ਘਰ ਵਿੱਚੋਂ ਆਉਂਦੇ ਰਹੇ, ਹੁਕਮ ਮਿਲਦਾ ਰਹੇ ਆ ਤੇ ਆ ਕੇ ਉਹਨਾਂ ਨੇ ਸੰਸਾਰ ਨੂੰ ਜੋ ਕੁਝ ਕਰਨਾ ਸੀ ਲਿਖਿਆ ਹੋਇਆ ਹੀ ਕੀਤਾ। ਪਹਿਲਾਂ ਹੀ ਸਭ ਕੁਝ ਲਿਖਿਆ ਹੋਇਆ ਸੀ ਗੁਰੂ ਪਾਤਸ਼ਾਹ ਜੀ ਦੇ ਨਾਲ ਕੀ ਬੀਤਣਾ। ਜਿਵੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਪੁੱਤਰੀ ਨੂੰ ਪਹਿਲਾਂ ਹੀ ਦੱਸਤਾ ਸੀ ਬੀਬੀ ਭਾਨੀ ਨੂੰ ਦੱਸਤਾ ਸੀ, ਧੀਏ ਜਿਸ ਗੱਦੀ ਦੀ ਤੁਸੀਂ ਗੱਲ ਕਰ ਰਹੇ ਹੋ, ਤੁਹਾਨੂੰ ਪਤਾ ਇਸ ਗੱਦੀ ਵਾਲੇ ਨਾਲ ਹੋਣਾ ਕੀ ਹੈ? ਮੰਗ ਤਾਂ ਲਈ ਹੈ। ਸਾਰਾ ਕੁਝ ਸਮਝਾ ਦਿੱਤਾ, ਧੀਏ ਤੇਰੇ ਪੁੱਤ ਪੋਤਰੇ ਸਾਰੇ ਜੰਗਾਂ ਜੁੱਧਾਂ ਦੇ ਵਿੱਚ ਸ਼ਹੀਦ ਹੋਣੇ ਨੇ, ਬਹੁਤ ਕੁਝ ਹੋਣਾ, ਬੱਚਿਆਂ ਤੱਕ ਰਹਿਮ ਨਹੀਂ ਹੋਣੀ, ਪੁੱਤਰ ਤੇ ਨੇ ਤੱਤੀ ਤਵੀ ਤੇ ਬੈਠਣਾ। ਫਿਰ ਵੀ ਹੱਸ ਕੇ ਕਹਿੰਦੀ, ਪਿਤਾ ਜੀ ਜੇ ਇਹ ਗੱਦੀ ਤੇ ਬੈਠਣ ਵਾਲੇ ਨੂੰ ਦੁੱਖ ਆਉਣੇ ਨੇ ਤੇ ਦੁੱਖ ਹੀ ਮੈਨੂੰ ਦੇ ਦਿਓ ਨਾ। ਉਹ ਦੁੱਖ ਮੰਗ ਕੇ ਲਏ ਕਿ ਦੁੱਖ ਮੰਗ ਕੇ ਲਏ, ਜੋ ਕੁਝ ਸੀ ਪਹਿਲਾਂ ਤੋਂ ਹੀ ਇਹ ਸਾਰਾ ਕੁਝ ਬਣਿਆ ਹੋਇਆ ਸੀ। ਕੀ ਸੀ ਮਜਾਲ ਔਰੰਗਜ਼ੇਬ ਦੀ ਜਾਂ ਕੁਝ ਹੋਰ ਜਿਨ੍ਹਾਂ ਨੇ ਵੀ ਇਸ ਗੁਰੂ ਸਾਹਿਬਾਨਾਂ ਦੇ ਉੱਤੇ ਜ਼ੁਲਮ ਕੀਤੇ ਹੈ, ਕੀ ਮਜਾਲ ਸੀ ਵਜ਼ੀਰ ਖਾਨ ਵਰਗਿਆਂ ਦੀ ਜਿਹੜੇ ਗੁਰੂ ਅਰਜਨ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਲੈਂਦੇ। ਸੂਰਜ ਠੰਡੇ ਹੋ ਜਾਂਦੇ ਹੈ ਜਿਨ੍ਹਾਂ ਦੇ ਚਰਨ ਪੈਂਦਿਆਂ ਹੀ, ਇਹ ਤਾਂ ਫਿਰ ਅੱਗ ਹੀ ਕੀ ਸੀ। ਪਰ ਨਹੀਂ ਬਈ, ਤੁਸੀਂ ਕਰਨਾ ਹੈ, ਲਿਖਿਆ ਹੋਇਆ ਸੀ, ਖੁਦ ਅਕਾਲ ਪੁਰਖ ਵੱਲੋਂ ਹੀ ਲਿਖਿਆ ਹੋਇਆ, ਆਪ ਹੀ ਰਾਈਟਰ ਆਪ ਹੀ ਡਾਇਰੈਕਟਰ, ਸਭ ਕੁਝ ਸੰਦੇਸ਼ ਦੇਣ ਵਾਲਾ ਸਭ ਕੁਝ ਉਹੀ ਹੈ। ਜੋ ਹੁਣ ਗੁਰੂ ਸਾਹਿਬਾਨ ਦੇ ਉੱਪਰ ਜੋ ਕੁਝ ਬੀਤੇ ਹੈ ਆ ਦਿਨਾਂ ਦੇ ਵਿੱਚ, ਜੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ ਦੇ ਜੋ ਲੜੀਵਾਰ ਇਤਿਹਾਸ ਆਪ ਜੀ ਨੇ ਬੇਨਤੀ ਕੀਤੀ ਸੀ ਕਿ ਜਿੰਨੀ ਕੁ ਮਾਲਕ ਨੇ ਮੱਤ ਬੁੱਧ ਦਿੱਤੀ ਹੈ, ਜਿੰਨਾ ਕੁ ਪ੍ਰਕਾਸ਼ ਦਿੱਤਾ, ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਏ ਤੇਤੀ। ਬਈ ਮਾਲਕ ਤੁਮਰਾ ਲਖਾ ਨਾ ਜਾਏ ਪਸਾਰਾ, ਵੀ ਤੇਰਾ ਲਿਖਿਆ ਤਾਂ ਹੋਇਆ, ਜੋ ਕੁਝ ਕੀਤਾ ਨਹੀਂ ਸਮਝ ਸਕਦੇ, ਪਰ ਜਿੰਨੀ ਕੁ ਮਾਲਕ ਬੁੱਧ ਦਿੰਦਾ ਕਿ ਜਿੰਨੀ ਕੁ ਸਤਿਗੁਰੂ ਪਾਤਸ਼ਾਹ ਨੇ ਬੁੱਧ ਦਿੱਤੀ ਹੈ, ਉਹਨਾਂ ਕਾ ਭਾਈ ਗਿਆਨ ਆਪਣੇ ਹਿਰਦੇ ਚੋਂ ਕੱਢ ਕੇ ਤੁਹਾਡੇ ਸਾਹਮਣੇ ਤੁਹਾਨੂੰ ਵੀ ਉਸ ਗਿਆਨ ਦੇ ਨਾਲ ਜੋੜੀਏ ਜੋ ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ। ਗੁਰੂ ਮਹਾਰਾਜ ਨੇ ਤੈਨੂੰ ਦਿੱਤੀ ਹੈ ਇੱਕ ਹਿੰਮਤ, ਤੈਨੂੰ ਹਿੰਮਤ ਦਿੱਤੀ ਹੈ। ਇਸ ਹਿੰਮਤ ਦੇ ਨਾਲ ਭਾਈ ਤੂੰ ਸੰਸਾਰ ਵਿੱਚ ਰਹਿ ਸਕਦਾ ਹੈ ਤੇ ਇਸ ਗੁਰਬਾਣੀ ਸਦਕਾ ਪਰਮਾਤਮਾ ਦਾ ਮਾਰਗ ਲੱਭੀ ਕਿ ਭਜਨ ਬੰਦਗੀ ਨਾ ਸੰਸਾਰ ਵਾਲੇ ਮਾਰਗ ਲੱਭਣ ਦੀ ਗੱਲ ਨਾ ਕਰੀ, ਇਹਦੇ ਨਾਲ ਕੇਵਲ ਤੋਂ ਕੇਵਲ ਪਰਮਾਤਮਾ ਦਾ ਘਰ ਲੱਭੀ, ਪਰ ਸੰਸਾਰ ਵਿੱਚ ਰਹਿਣਾ ਤੇ ਹੱਥੀਂ ਕਿਰਤ ਕਰੀ, ਹੱਥਾਂ ਤੇ ਵਿਸ਼ਵਾਸ ਕਰੀ, ਆਪਣੀ ਮਿਹਨਤ ਤੇ ਵਿਸ਼ਵਾਸ ਕਰੀ। ਇਹੀ ਭਰਮ ਭੁਲੇਖੇ ਚ ਸੰਸਾਰ ਪਹਿਲਾਂ ਵੀ ਸੀ, ਹੁਣ ਵੀ ਹੈ, ਹੁਣ ਥੋੜਾ ਘਟਦਾ ਜਾ ਰਿਹਾ ਹੈ। ਨਹੀਂ ਬਈ, ਸਤਿਗੁਰ ਪਾਤਸ਼ਾਹ ਦਾ ਉਪਦੇਸ਼ ਪਰਮਾਰਥ ਦਾ, ਸੰਸਾਰ ਦਾ ਨਹੀਂ ਦਿੰਦੇ। ਸੰਸਾਰ ਝੂਠ ਦੇ ਨਾਲ ਨਹੀਂ ਜੋੜਦੇ ਉਹ, ਤੈਨੂੰ ਉਹ ਸੱਚ ਨਾਲ ਜੋੜਦੇ ਹੈ। ਸੱਚ ਹੈ ਅਕਾਲ ਪੁਰਖ।
ਹੁਣ ਜਿਸ ਸਮੇਂ ਦੀ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦਾ, ਉਦੋਂ ਪਹਿਲਾਂ ਦੇ ਇਤਿਹਾਸ ਨੂੰ ਅਸੀਂ ਜਾਣਨਾ ਚਾਹੀਏ ਕਿ ਭਾਈ ਅਸੀਂ ਵੀ ਅੱਜ ਉਹ ਗਲਤੀ ਨਾ ਕਰੀਏ ਕਿ ਜੋ ਇੱਕ ਮਹਾਨ ਕੌਮ ਕਿਸੇ ਸਮੇਂ ਮੰਨੀ ਗਈ ਸੀ, ਹਿੰਦੂ ਕੌਮ, ਵੀ ਬੜੇ ਮਸ਼ਹੂਰ ਯੋਧੇ ਹੁੰਦੇ ਆ, ਸੂਰਮੇ ਹੁੰਦੇ ਆ। ਹੁਣ ਅਰਜਨ ਵਰਗੇ, ਭੀਮ ਵਰਗੇ ਸਾਰੇ ਇਹਨਾਂ 'ਚ ਸੀ ਭਾਈ, ਬੜੇ ਤਕੜੇ ਤਕੜੇ ਯੋਧੇ ਸੀ। ਰਾਮਚੰਦਰ ਜੀ ਵਰਗੇ ਅਵਤਾਰ ਬੜੇ ਤਕੜੇ ਯੋਧੇ ਸੀ। ਹੋਰ ਆਏ, ਫਿਰ ਧੀਰੇ ਧੀਰੇ ਆ ਕੇ ਹੌਲੀ ਹੌਲੀ ਇਹ ਘਟ ਕਿਉਂ ਗਿਆ ਕਿ ਜਦੋਂ ਇਹਨਾਂ ਨੂੰ ਸਰਾਪ ਮਿਲ ਗਿਆ ਸੀ, ਜਦੋਂ ਇਹਨਾਂ ਦੀ ਛਪੰਜਾ ਕਰੋੜ ਦੀ ਯਾਦਵਾਂ ਦੀ ਕੁੱਲ ਖਤਮ ਹੋ ਗਈ ਸੀ ਨਾ, ਇੱਕ ਸਰਾਪ ਕਰਕੇ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਦਰਵਾਸਾ ਰਿਖੀ, ਹੁਣ ਕਹਿੰਦੇ ਨੇ ਕਿਸੇ ਰੱਬ ਦੇ ਪੈਰ ਨਾਲ ਕਿਤੇ ਭੁੱਲ ਕੇ ਵੀ ਹੱਸੀ ਮਜ਼ਾਕ ਨਾ ਕਰ ਲਓ, ਗਲਤੀ ਨਾ ਕਰ ਲਓ, ਕੁੱਲਾਂ ਦੀਆਂ ਕੁੱਲਾਂ ਨਾਸ ਹੋ ਜਾਂਦੀ ਹੈ। ਇੱਥੇ ਤਾਂ ਖੁਦ ਕ੍ਰਿਸ਼ਨ ਭਗਵਾਨ ਦੇ ਉਹਨਾਂ ਦੀ ਆਪਦੀ ਯਾਦਵਾਂ ਦੀ ਕੁੱਲ, ਕ੍ਰਿਸ਼ਨ ਭਗਵਾਨ ਜੀ ਖੁਦ ਯਾਦਵ ਸੀ ਨਾ, ਕਿ ਉਹਨਾਂ ਦੀ ਛਪੰਜਾ ਕਰੋੜ ਯਾਦਵਾਂ ਦੀ ਕੁੱਲ ਦਾ ਖਾਤਮਾ ਇੱਕ ਮਹਾਤਮਾ ਦੇ ਸਰਾਪ ਕਰਕੇ ਹੋ ਗਏ ਹੈ। ਗੁਰਬਾਣੀ 'ਚ ਲਿਖੀ ਹੈ, ਗੁਰਬਾਣੀ ਦਾ ਫਰਮਾਨ ਹੈ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ, ਕਿ ਜਾਦਵਾਂ ਦਾ ਅੰਤ ਹੋ ਗਿਆ। ਉਹਦੇ ਵਿੱਚ ਖੁਦ ਕ੍ਰਿਸ਼ਨ ਭਗਵਾਨ ਵੀ ਪੀਸੇ ਗਏ, ਭਾਵੇਂ ਅਵਤਾਰ ਸੀ। ਕਿ ਦੇਖੋ ਰੱਬ ਦੇ ਪਿਆਰਿਆਂ ਵਿੱਚ ਹੁਣ ਸਮਝ ਲੈਣਾ ਕਿ ਪਰਮਾਤਮਾ ਕੇਵਲ ਤੋਂ ਕੇਵਲ ਆਪਣੇ ਭਗਤਾਂ ਦੇ ਅਧੀਨ ਆ, ਆਪਣੇ ਪਿਆਰਿਆਂ ਦੇ ਅਧੀਨ ਆ। ਉਹ ਸਿਰਫ ਇਹਨਾਂ ਨੂੰ ਯਾਦ ਕਰਦਾ ਹੈ, ਹੋਰ ਉਸ ਦੇ ਉੱਪਰ ਕੋਈ ਨਹੀਂ ਹੈ, ਉਹਦੇ ਭਗਤ ਹੀ ਹੈ। ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੂਟੇ ਹੋਏ, ਏਕ ਸਮੇਂ ਮੋਹ ਕੋ ਗਏ ਬਾਂਧੇ, ਤੋਹਫੇ ਮਨ ਕੋ ਜਵਾਬ ਨਾ ਹੋਏ। ਕਿ ਜਿਹੜੀ ਗੱਲ ਮੇਰੇ ਭਗਤ ਕਹਿਣਗੇ ਮੈਂ ਤਾਂ ਕਰਨੀ ਕਰਨੀ ਹੈ। ਭਗਤ ਬਣ ਕੇ ਕੁਛ ਵੀ ਕਹਾ ਲਓ, ਸਭ ਕੁਝ ਕਰ ਦੂ। ਆਪਣੇ 'ਚ ਕੋਈ ਭਗਤ ਨਹੀਂ ਹੈ, ਆਪਣੇ 'ਚ ਕੋਈ ਸਿੱਖ ਨਹੀਂ ਹੈ, ਬੰਦਗੀ ਵਾਲਾ ਨਹੀਂ ਹੈ। ਕਿੰਨੇ ਬੜੇ ਕਹਿੰਦੇ ਆ ਬ੍ਰਹਮ ਗਿਆਨੀ ਹੈ, ਸੰਤ ਬ੍ਰਹਮ ਗਿਆਨੀ ਹੈ। ਕਿਉਂ ਨਹੀਂ ਮੰਗਿਆ ਭਾਈ ਮੇਰੇ ਮਾਲਕਾ ਨਨਕਾਣਾ ਸਾਹਿਬ ਦਾ ਦਰ ਖੋਲ ਦੇ। ਕਈ ਤਾਂ ਜਾਣੇ ਆ, ਨਿੱਤ ਅਰਦਾਸ ਹੁੰਦੀ ਹੈ, ਇਹਨਾਂ ਗੁਣ ਧਾਮਾਂ ਤੋਂ ਸਾਨੂੰ ਵਿਛੋੜਿਆ, ਖੁੱਲੇ ਦਰਸ਼ਨ ਦਾਰੇ ਬਖਸ਼ ਕਰੋ ਪਿਤਾ ਜੀ। ਕਿਸੇ ਦੇ ਵੀ ਨਹੀਂ ਵਾਹਿਗੁਰੂ ਸੁਣਦਾ, ਭਾਵ ਅਸੀਂ ਸਾਰੇ ਦੇ ਸਾਰੇ ਝੂਠੇ ਆ। ਇੱਥੇ ਤਾਂ ਇਹੀ ਲੱਗਦਾ ਨਾ ਵੀ ਅਸੀਂ ਝੂਠੇ ਆ। ਜਦੋਂ ਇੱਕ ਮਹਾਤਮਾ ਦੇ, ਇੱਕ ਰੱਬ ਦੇ ਪਿਆਰੇ ਦੀ ਅਰਦਾਸ ਸੁਣ ਲਈ ਹੈ, ਜਦੋਂ ਉਹਨੇ ਬਚਨ ਕੀਤਾ, ਬੱਚਿਆਂ ਨੇ ਸ਼ਰਾਰਤ ਕੀਤੀ ਦਰਵਾਸਾ ਰਿਖੀ ਨਾਲ। ਗੁਰਬਾਣੀ ਦਾ ਪ੍ਰਮਾਣ ਹੈ, ਕਿਸੇ ਐਵੇਂ ਛੋਟੇ-ਮੋਟੇ ਗ੍ਰੰਥ ਵਿੱਚੋਂ ਸਾਖੀ ਚੱਕ ਕੇ ਜਾਂ ਕਿਤੇ ਸਾਧ ਤੋਂ ਸੁਣ ਕੇ ਨਹੀਂ ਸੁਣਾਈ।
ਵੀ ਐਵੇਂ ਕੌਲੀਆਂ ਚੱਟ ਕੇ ਆ ਗਏ ਸਾਧਾਂ ਦੀਆਂ ਤੇ ਗਿਆਨ ਦੇਣ ਲੱਗੇ। ਨਹੀਂ ਬਈ, ਇੱਥੇ ਜੋ ਕੁਛ ਹੈ ਕਮਾਈ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਮਹਾਰਾਜ ਫਰਮਾਨ ਕਰਦੇ ਆ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਕਿ ਜਾਦਵਾਂ ਦੀ ਸਾਰੀ ਕੁਲ ਖਤਮ ਹੋ ਗਈ, ਵਿੱਚ ਹੀ ਕ੍ਰਿਸ਼ਨ ਭਗਵਾਨ ਵੀ ਖਤਮ ਹੋ ਗਏ। ਐਡੀ ਵੱਡੀ ਤਾਕਤ ਸੀ ਦਰਵਾਸਾ ਰਿਖੀ ਵਿੱਚ। ਇੱਕ ਮਜ਼ਾਕ ਕੀਤਾ ਬੱਚਿਆਂ ਨੇ। ਬਚੋ, ਰੱਬ ਦੇ ਪਿਆਰਿਆਂ ਤੋਂ ਹਮੇਸ਼ਾ ਬਚ ਕੇ ਰਹੋ ਕਿ ਜੇ ਉਹਨਾਂ ਦਾ ਭਾਈ ਤੁਹਾਡੇ 'ਚ ਆਦਰ ਕਰਨ ਦੀ ਸਮਰੱਥਾ ਨਾ ਹੋਵੇ ਤੇ ਭੁੱਲ ਕੇ ਵੀ ਕਦੇ ਫਿੱਕਾ ਬੋਲ ਵਿਗੂਚਣਾ ਸੁਣ ਮੂਰਖ ਮਨ ਅਜਾਣ, ਜਿਤ ਬੋਲਿਆ ਪਤ ਪਾਈਏ ਸਾ ਬੋਲਿਆ ਪਰਵਾਣ। ਕਿ ਐਸੇ ਬਚਨ ਨਾ ਬੋਲ ਕਿ ਬੱਚਿਆਂ ਨੇ ਮਜ਼ਾਕ ਕਰ ਦਿੱਤਾ। ਇੱਕ ਛੋਟਾ ਲੜਕਾ ਸੀ, ਉਹਦਾ ਚਿਹਰਾ ਮੋਹਰਾ ਥੋੜਾ ਜਿਹਾ ਲੜਕੀਆਂ ਮੁਤਾਬਕ ਸੀ, ਉਹਦੇ ਵਾਲ ਖੁੱਲ ਕੇ ਪਿੱਛੇ ਉਹਦੇ ਸਾੜੀ ਪਹਿਨਾਤੀ, ਢਿੱਡ ਦੇ ਉੱਤੇ ਕੁਛ ਵਜਨ ਬੰਨ ਦਿੱਤਾ, ਦੇਖਣ ਨੂੰ ਐਂ ਲੱਗੇ ਜਿਵੇਂ ਇਹਦੇ ਬੱਚਾ ਹੋਣਾ ਹੁੰਦਾ।